ਪੁੱਤਰ ਮਿੱਠੜੇ ਮੇਵੇ, ਧੀਆਂ ਮਿਸਰੀ ਡਲੀਆਂ, ਰੱਬ ਸਭ ਨੂੰ ਦਵੇ। ਯਾਰੋ, ਪੁੱਤ ਭਾਵੇਂ ਕਪੁੱਤ ਹੋ ਜਾਂਦੇ ਨੇ, ਕਈ ਟਾਈਮ ਤੇ ਪੁੱਤ ਅਜਿਹੇ ਨਿਕਲ ਆਉਂਦੇ ਨੇ ਜੋ ਆਪਣੇ ਮਾਂ-ਪਿਓ ਨੂੰ ਨਹੀਂ ਪੁੱਛਦੇ, ਪਰ ਇਹ ਧੀਆਂ ਸਾਰੀ ਹੀ ਜ਼ਿੰਦਗੀ ਆਪਣੇ ਮਾਂ-ਪਿਓ ਦਾ ਸੋਚਦੀਆਂ ਰਹਿੰਦੀਆਂ ਨੇ। ਇਹ ਧੀਆਂ ਹੀ ਹੁੰਦੀਆਂ ਨੇ ਜੋ ਮਾਂ-ਪਿਓ ਦੀ ਜ਼ਿੰਦਗੀ ਭਰ ਫਿਕਰ ਕਰਦੀਆਂ ਨੇ। ਸੋ ਇਸੇ ਕਰਕੇ ਹੀ ਕਹਿੰਦੇ ਨੇ ਕਿ ਹਰ ਘਰ ਇੱਕ ਧੀ ਵੀ ਹੋਣੀ ਚਾਹੀਦੀ ਏ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਧੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ, ਜਿਹੜੀ ਧੀ ਵਿੱਚ ਰੱਬ ਵਸਦਾ ਏ। ਬਹੁਤ ਹੀ ਭੋਲੀ ਭਾਲੀ ਤੇ ਦਿਲ ਦੀ ਸਾਫ਼ ਏ ਇਹ ਧੀ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਇਹ ਧੀ ਇੱਕ ਵਿਆਹ ਵਿੱਚ ਨੱਚਦੀ ਪਈ ਏ, ਬੋਲੀ ਪਾਉਂਦੀ ਪਈ ਏ। ਲੋਕ ਇਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰ ਰਹੇ ਨੇ ਤੇ ਬਹੁਤ ਹੀ ਜ਼ਿਆਦਾ ਸ਼ੇਅਰ ਕਰ ਰਹੇ ਨੇ। ਸੋ ਤੁਸੀਂ ਵੀ ਇਸ ਭੈਣ ਦੀ ਵੀਡੀਓ ਦੇਖੋ।
ਉੱਤੇ ਸੱਪ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੁੱਕਾਂ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਹਾਂਜੀ, ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।